ਬੀਜੇਪੀ ਨੇ ਆਪਦੇ ਅਫੀਸ਼ੀਅਲ ਪੇਜ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬ ਜਾਦੇ ਨਾ ਕਾਰਟੂਨ ਬਣਾ ਕੇ ਪਾ ਦਿੱਤਾ ਕੀਤੀ ਕਰ ਬਾਈ ਕੋਈ ਕਾਰਨ ਪਤਾ ਤੁਹਾਨੂੰ ਮੈਂ ਵੀ ਸਵਾਲ ਕਰ ਸਕਦਾ ਤੁਹਾਨੂੰ ਹੈ ਹਾਂ ਜੀ ਵੈਰੀ ਗੁੱਡ ਅਲਾਈਅੰਸ ਹੋਣ ਦੇ ਚਾਂਸ ਨੇ ਹੈਨਾ ਤੁਸੀਂ ਵੀ ਕਾਫੀ ਅੱਛੇ ਜਵਾਬ ਦੇ ਲਏ ਨੇ ਹਾਂ ਹਾਂਜੀ 2027 ਨਜ਼ਰ ਆ ਰਹੇ ਹਾਂ 2027 ਨਜ਼ਰ ਆ ਰਹੇ ਲਿਖਿਆ ਕਰੋ ਨਾ ਫਿਰ ਇਹ ਲਿਖਣਾ ਭਗਵੰਤ ਮਾਨ ਦਾ ਨਾ ਪਾ ਕੇ ਆਪਦੇ ਲੇਖਜ ਵੀ ਲਿਖ ਦਿਆ ਕਰੋ ਵੀ ਸਾਡੇ ਵੱਲੋਂ ਇਹ ਮਹਿਸੂਸ ਹੋ ਰਿਹਾ ਕਿ ਕਾਰਵਾਈ ਤਾਂ ਨਹੀਂ ਹੋਈ ਭਾਜਪਾ ਨੂੰ ਹੁਣ ਅਗਲੇ 8-9 ਮਹੀਨੇ ਮਹਾਫ ਹੈ ਸਾਰਾ ਕੁਝ ਮੈਂ ਤਾਂ ਕਹਿੰਦਾ ਜੇ ਪੁਟਾਨ ਜਾਂ ਬੰਗਲਾਦੇਸ਼ ਚ ਜਿਵੇਂ ਰੌਲਾ ਪਿਆ ਹੋਣ ਬੰਗਲਾਦੇਸ਼ ਚ 12 ਪਰ ਬੰਨੂ ਵੋਟਾਂ ਨੇ ਉੱਥੇ ਜੇ ਕਿ ਦਿਨ ਨੂੰ ਪਤਾ ਲੱਗ ਜੇ ਵੀ ਬੰਗਲਾਦੇਸ਼ ਦੇ ਵਿੱਚ ਵੀ ਇੱਕ ਸੀਟ ਨਾਮਿਨੇਟ ਕੀਤੀ ਜਾ ਸਕਦੀ ਹੈ ਮੇਰੇ ਨਾਲ ਸ਼ਰਤ ਲਾ ਲਓ ਇੱਥੋਂ ਜਾਣਗੇ ਸੁਵੀਰ ਬਦਲ ਜਾਊ ਜਾਂ ਫਿਰ ਕੋਈ ਅਨੰਤ ਵੀਰ ਜਾਊ ਕੌਣ ਨਵੇਂ ਵੀ ਲਿਆਂਦੇ ਨੇ ਇਹਨਾਂ ਨੇ ਕੱਢੇ ਨੇ ਤੁਸੀਂ ਜਾ ਕੇ ਬੰਗਲਾਦੇਸ਼ ਨੂੰ ਸੰਭਾਲ ਲਓ ਕੁਰਸੀ ਵਾਸਤੇ ਪਟਾਨ ਬੰਗਲਾਦੇਸ਼ ਨੇਪਾਲ ਜਿੱਥੇ ਮਰ ਜਾਣਾ ਪੈ ਜੇ ਜਾਣਗੇ ਕਦੇ ਵੀ ਸਿੱਖ ਕੌਮ ਦਾ ਕੋਈ ਮੁੱਦਾ ਨਾ ਦਿੱਲੀ ਚੱਕਿਆ ਇਹਨਾਂ ਨੇ ਜਦੋਂ ਇਹ ਸਰਕਾਰ ਚ ਭਾਈ ਵਾਲਸੀ ਨਾ ਉਦੋਂ ਚੱਕਿਆ ਹਰ ਇੱਕ ਦੀ ਪ੍ਰਵਾਨਗੀ ਉਹ ਦਿੰਦੇ ਰਹੇ ਯੂਨੀਵਰਸਿਟੀ ਨੂੰ ਸੈਂਟਰਲ ਸੈਂਟਰਲ ਯੂਨੀਵਰਸਿਟੀ ਬਣਾ ਦਿਓ ਸਾਡੇ ਨੂੰ ਕੋਈ ਇਤਰਾਜ਼ ਨਹੀਂ ਭਾਲ ਸਾਹਿਬ ਨੇ ਦਿੱਤਾ ਠੀਕ ਹੈ ਜੀ ਐਸਵਾਈਐਲ ਬਣਾ ਲਓ ਕੋਈ ਇਤਰਾਜ਼ ਨਹੀਂ ਸਾਡੇ ਵੱਲੋਂ ਕਰਵਾਓ ਜੀ ਦਾ ਸਰਵੇ ਠੀਕ ਹੈ ਭਾਲ ਸਾਹਿਬ ਨੇ ਕੀਤਾ ਠੀਕ ਹੈ ਨਾ ਤੇ ਜਿੰਨੇ ਮੈਂ ਅਨੰਦਪੁਰ ਸਾਹਿਬ ਦਾ ਮਤਾ ਠੰਡੇ ਵਾਸਤੇ ਪਾਉਣੇ ਪਾ ਲੋ ਜੀ ਸਾਨੂੰ ਕੋਈ ਪ੍ਰੋਬਲਮ ਨਹੀਂ ਜੀ ਠੀਕ ਹੈ ਜੀ ਕਿਸਾਨੀ ਦੇ ਬਿੱਲ ਆਏ ਬਹੁਤ ਵਧੀਆ ਬਿੱਲ ਨੇ ਜੀ ਤਿੰਨ ਮਹੀਨੇ ਸਾਰਾ ਟੱਬਰ ਕਹੀ ਗਿਆ ਜੀ ਬਾਅਦ ਚ ਕਹਿੰਦੇ ਨਾ ਇਹ ਤਾਂ ਬਿੱਲ ਬਹੁਤ ਮਾੜੇ ਬਿੱਲ ਨੇ ਜੀ ਇਹਨਾਂ ਨੇ ਕੁਰਸੀ ਵਾਸਤੇ ਸੋ ਅੱਜ ਵੀ ਉਹ ਜੇ ਕਹਿ ਦੇਣ ਕਿ ਆਪਾਂ ਲਾਇਸ ਕਰਨਾ ਤੇ ਸਾਡੀ ਸਾਰੀ ਗਲਤੀਆਂ ਮਾਫ਼ ਸਾਰੀਆਂ ਮਾਫ਼ ਹੋ ਜਾਣਗੀਆਂ